ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਬਾਬੇ ਦੀ ਕਿਰਪਾ ਹੋਈ ਆ ਤੇ ਅੱਜ ਹੈਗੀ ਆ ਜੇਠ ਮਹੀਨੇ ਦੀ ਸੰਗਰਾਂਦ ਤੇ ਅਸੀਂ ਪਹੁੰਚ ਗਏ ਆ ਸੰਗਰਾਂਦ ਦੇ ਦਿਹਾੜੇ ਤੇ ਬੀੜ ਬਾਬਾ ਬੁੱਢਾ ਸਾਹਿਬ। ਟਾਈਮ ਕਿੰਨਾ ਹੋ ਗਿਆ? ਸਾਢੇ ਸੱਤ, ਸਵਾ ਸੱਤ, ਸੱਤ ਵੱਜ ਕੇ ਦਸ ਮਿੰਟ ਤੇ ਪਹੁੰਚ ਗਏ ਆ। ਤੇ ਅੱਜ ਆਏ ਅਸੀਂ ਸਿਆਲ ਚ ਆਉਂਦੇ ਨੇ ਗੱਡੀ ਤੇ, ਪਹਿਲੀ ਵਾਰੀ ਆਏ ਮੋਟਰਸਾਈਕਲ ਤੇ। ਇਧਰ ਗੰਮਾ ਸੇਠ, ਗੰਮਾ ਸੇਠ ਕਿਵੇਂ?
ਠੀਕ ਆ ਬਈ, ਵਧੀਆ।
ਅੱਜ ਤਾਂ ਡੱਬੇ ਡੁੱਬੇ ਕਾਫੀ ਲਿਆਏ ਹੈ।
ਹੋਰ ਬਾਈ,
ਸਮਾਨ ਅੱਜ ਕਾਫੀ ਲਿਆਂਦਾ ਬਾਬੇ ਚੜਾਉਣ ਨੂੰ।
ਹੋਰ।
ਸੋ ਅੱਜ ਬਾਬੇ ਨੇ ਖੁਸ਼ੀਆਂ ਦਿੱਤੀਆਂ, ਇਦਾਂ ਹੀ ਦਿੰਦਾ ਰਹੇ ਕਿ ਨਹੀਂ, ਅਸੀਂ ਡੱਬੇ ਚੜਾਉਂਦੇ ਰਹੀਏ। ਚਲੋ ਆਜੋ, ਤੁਹਾਨੂੰ ਵੀ ਕਰਾਉਂਦੇ ਨਾਲ ਦਰਸ਼ਨ ਤੇ ਦੇਖਦੇ ਹਾਂ ਅੱਜ ਫਿਰ ਅਸੀਂ ਦੋ ਹੀ ਜਾਣੇ ਆ। ਅੱਜ ਲਵਲੀ ਸੇਠ ਵੀ ਸਾਡਾ ਜਵਾਬ ਦੇ ਗਿਆ, ਹੁਣ ਛੁੱਟੀ ਨਹੀਂ ਮਿਲੀ। ਅੱਜ ਅਸੀਂ ਪਿੰਡੋਂ ਦੋਵੇਂ ਜਣੇ ਹੀ ਆਏ ਆ ਤੇ ਹੁਣ ਆਜੋ ਫਿਰ ਤੁਹਾਨੂੰ ਵੀ ਅੰਦਰ ਦਰਸ਼ਨ ਕਰਾਉਣੇ, ਨਾਲੇ ਹੋਰ ਗੁਰੂ ਘਰਾਂ ਦੇ ਦਰਸ਼ਨ ਕਰਾਉਣੇ।
ਨਾਮਾ ਉਚਾਰਿਆ ਤੇ ਕਰੇ ਨੇਕ ਨਾਮੀ ਜੋ ਦੀਸੈ ਖੁਦਾ। ਭਾਰੀ ਹਰ ਕੋ ਨਾਮ ਕਿਨ ਮਾਹਿ ਉਧਾਰੀ। ਅਨਕ ਪੁਨ ਹੈ ਚਰਨ ਕਰ ਭਲੇ ਕਰੈ ਹਰ ਕੋ ਨਾਮ ਕੋਟ ਪਾਪ ਹਰੈ।
ਅੱਜ ਸੰਗਤ ਬਹੁਤ ਜ਼ਿਆਦਾ ਆ, ਕਾਫੀ ਜ਼ਿਆਦਾ ਸੰਗਤ ਆ। ਹੁਣ ਹੀ ਸਵੇਰੇ ਸਵੇਰੇ ਲਾਈਨਾਂ ਲੱਗੀਆਂ ਪਈਆਂ।
ਗੁਰਮੁਖ ਨਾਮ ਜਪਹੁ ਮਨ ਮੇਰੇ, ਨਾਨਕ ਪਾਰੋ ਗੁਰੂ ਘਨੇਰੇ।
ਚਲੋ Waheguru ਮਿਹਰ ਕਰੇ।
ਸਤਿਗੁਰੂ ਜੀ ਆਖਦੇ ਹਨ ਕਿ ਜਿੱਥੇ ਮੈਂ ਸਦਾ ਸੁਖੀ ਰਵਾਂ, ਕਦੀ ਮੇਰੇ ਸਭ ਕੋ ਦੁੱਖ ਨਾ ਮੰਗੈ ਕੋਈ, ਹਰ ਕੋਈ ਮਨੁੱਖ ਸੁੱਖ ਮੰਗਦਾ।
ਇਸ਼ਨਾਨ ਕਰ ਲਿਆ ਤੇ ਹੁਣ ਦਰਬਾਰ ਸਾਹਿਬ ਮੱਥਾ ਟੇਕਦੇ ਆ, ਤੁਹਾਨੂੰ ਵੀ ਦਰਸ਼ਨ।
ਯਾਰ ਮੇਰਾ ਰਮਾਲ ਤੋਂ ਆਈ ਜਵਾਕ ਲੈਣੇ ਰੰਗ ਬਰੰਗੇ।
ਹਾਂ ਲੈ ਲਾ ਭਰਾਵਾ, ਲੈ ਲਾ, ਮੈਂ ਤਾਂ ਰੰਗ ਬਰੰਗੇ ਚਿੱਟੇ ਲੈਣੇ ਆ। ਆ ਜਾ ਪੁੱਛ ਲੈਨੇ। ਉਹ ਬੰਨੀ ਦੇ ਕਿਤੇ, ਊਂ ਤਾਂ ਸਾਫਾ ਹੀ ਬੰਨ ਲਈਦਾ ਮੈਂ ਤਾਂ। ਆਹ ਲੈ ਲਾ,
ਮੈਂ ਤਾਂ ਕੀ ਕਰਨਾ ਹੈ,
ਆਹ ਲੈ ਲਾ, ਬਾਲ ਲੈ ਲਾ। ਹੂੰ ਚੱਕ ਬਹੁਤ ਆ ਪੰਜ ਚਾਰ, ਹਾਂ ਚਾਰ ਬਹੁਤ ਆ। ਚਲੋ ਆਹ ਲੈ ਲਾ, ਕਾਕੇ ਲੈ ਲਾ। ਰੌਣਕਾਂ ਚ ਪੂਰੀਆਂ ਹਨਾ, ਰੌਣਕਾਂ ਪੂਰੀਆਂ।
ਨਹੀਂ ਹੁੰਦੇ ਅਸੀਂ
ਨਹੀਂ ਠੰਡ ਲੱਗਦੀ। ਲਓ ਬਈ ਸਿੰਘਾਂ ਨੇ ਇੱਥੋਂ ਪਚਾਲੇ ਪਾਤੇ। ਹੁਣ ਸਿੰਘਾਂ ਕਿੱਧਰ ਜਾਣਾ?
ਜਿੱਧਰ ਮਰਜ਼ੀ ਹੈ।
ਜਿੱਧਰ ਨੂੰ ਮਰਜ਼ੀ। ਚਲੋ ਵੇਹਣੇ ਆ ਬਈ ਕਿੱਧਰ ਨੂੰ ਚੱਲਦੇ ਆ। ਇੱਥੋਂ ਕਿਹੜਾ ਤੁਰਦੇ ਆ, ਕਰੀਏ ਸਟਾਰਟ ਫਿਰ। ਮੋਟਰਸਾਈਕਲ ਹੀ ਮੋਟਰਸਾਈਕਲ ਹਨਾ। ਹੁਣ ਗਰਮੀ 'ਚ ਮੋਟਰਸਾਈਕਲ ਜ਼ਿਆਦੇ ਹੋਇਆ ਕਰਨਗੇ, ਸਿਆਲ 'ਚ ਗੱਡੀਆਂ ਤੇ ਆਈਦਾ। ਆਏ ਵੈਸੇ ਥੱਕ ਜੇ ਗਏ ਅੱਜ। ਲਓ ਵੇ ਹਲਦੀ ਪਿਆਉਣ ਲੱਗਿਆ, ਪੀਸੀ ਵੀ ਉਹੀ ਆ। ਮੈਂ ਇੱਧਰ ਵੀ ਉਹੀ ਆ। ਦੇਖ ਸਾਨੂੰ ਤਾਂ ਪੀ ਕੇ ਹੀ ਦੇ ਦੇ। ਇੱਥੇ ਲੱਗੀ ਸਟਾਲ। ਨਾਲ ਗੰਮੇ ਨੂੰ ਵੀ ਦਵਾਤੀ ਹੈ। ਗੰਮਿਆ ਚੱਕ ਰਿਜ ਨਾਲ ਖਾ ਹਲਦੀ, ਅੰਦਰ ਤਾਂ ਨਾ ਕੋਈ ਜ਼ਖਮ ਹੋਊਗਾ। ਕੋਲੋਂ ਪਿਆ ਕੇ ਲਈ, ਨਾਲੇ ਲਿਆ ਲੂਣ। ਚੱਲ ਲਓ ਜੀ ਪਹੁੰਚ ਗਿਆ ਤਰਨ ਤਾਰਨ ਸਾਹਿਬ, ਧੰਨ ਗੁਰੂ ਅਰਜਨ ਦੇਵ ਜੀ ਪਾਤਸ਼ਾਹ।
ਲਓ ਜੀ, ਤਰਨ ਤਾਰਨ ਸਾਹਿਬ ਆ ਕੇ ਉਹ ਥੋੜੀ ਜਿਹੀ ਧੁੱਪ ਜ਼ਿਆਦੇ ਆ ਹਨਾ, ਵਾਈਟ ਵਾਈਟ ਨਾ। ਇੱਥੇ ਆ ਕੇ ਤਰਨ ਤਾਰਨ ਸਾਹਿਬ ਅੱਖਾਂ ਨਹੀਂ ਖੁੱਲਦੀਆਂ ਬਈ। ਹੋ ਹੋ, ਵਾਕਈ ਸੂਰਜ ਕੰਮ ਖਿੱਚੀ ਆਉਂਦਾ। ਉਹ ਤਾਂ ਵੈਸੇ ਮੌਸਮ ਤਾਂ ਠੀਕ ਸੀ, ਸਵੇਰੇ ਤਾਂ ਠੰਡ ਲੱਗਦੀ ਸੀ, ਗਰਮੀ ਘੱਟ ਆ, ਉਹ ਅੱਖਾਂ ਨਹੀਂ ਖੁੱਲਦੀਆਂ, ਬੰਦ ਜਿਹੀਆਂ ਹੋ ਜਾਂਦੀਆਂ ਅੱਖਾਂ, ਐ ਜਿਵੇਂ ਬੰਦ ਹੀ ਰੱਖ ਲਈਆਂ, ਖਿੱਚੀਆਂ ਖਿੱਚੀਆਂ ਜਾਂਦੀਆਂ। ਗਰਮੀ 'ਚ ਯਾਤਰਾ ਕਰਨੀ ਥੋੜੀ ਜਿਹੀ ਮੁਸ਼ਕਲ ਹੁੰਦੀ ਆ ਤੇ ਸਿਆਲ 'ਚ ਤਾਂ ਵੈਸੇ ਕੰਮ ਚੱਲ ਜਾਂਦਾ, ਪਰ ਉਦੋਂ ਆਖੀਦਾ ਵੀ ਠੰਡ ਲੱਗਦੀ ਹੈ ਨਾ। ਸੋ ਚਲੋ ਬਾਬਾ ਨਾਨਕ ਇਦਾਂ ਹੀ ਮਿਹਰ ਕਰੇ, ਸੁੱਖ ਸੁੱਖਣਾ ਆਉਂਦੇ ਰਹੀਏ ਤੇ ਇਦਾਂ ਹੀ ਰੱਬ ਖੁਸ਼ੀਆਂ ਦਿੰਦਾ ਰਵੇ ਤੇ ਦਰਸ਼ਨ ਦੀਦਾਰ ਅਸੀਂ ਕਰਦੇ ਰਹੀਏ ਤੇ ਨਾਲ ਤੁਹਾਨੂੰ ਵੀ ਕਰਾਉਂਦੇ ਰਵਾਂਗੇ। ਬਾਕੀ ਆਜੋ ਅੱਗੇ ਇਸ਼ਨਾਨ ਪਾਣੀ ਕਰਦੇ ਹਾਂ ਤੇ ਪਹਿਲਾਂ ਦਸ ਮਿੰਟ ਰੈਸਟ ਕਰਦੇ ਹਾਂ। ਅੱਖਾਂ ਜਿਹੀਆਂ ਮਿਚਦੀਆਂ ਪਹਿਲਾਂ ਨਾ, ਪ੍ਰਸ਼ਾਦਾ ਛਕਿਆ ਨੀਂਦ ਜਿਹੀ ਆਉਂਦੀ ਆ। ਲੋ ਵੀ ਪਏ ਤਾਂ ਹੈ ਨਹੀਂ ਤੇ ਪਰ ਅਸੀਂ ਸਾਹ ਜਿਹਾ ਲੈ ਲਿਆ ਪਰਕਰਮਾ 'ਚ ਬਹਿ ਕੇ ਬਰਾਂਡਿਆਂ 'ਚ ਕਿ ਨਹੀਂ ਕੰਮੇ।
ਹਾਂ ਬਈ,
ਤੇ ਸਾਨੂੰ ਜੇਠ ਹਾੜ 'ਚ ਚੜ੍ਹਦੀ ਸੁਸਤੀ ਜੀ, ਸਾਨੂੰ ਸਿਆਲ ਹੀ ਚੰਗਾ।
ਹਾਂ ਸਿਆਲ ਜਾਣਾ।
ਉੱਠਣਾ ਪੈਣਾ, ਗਿਆਰਾਂ ਵੱਜ ਗਏ, ਕਰੀਏ ਇਸ਼ਨਾਨ ਤੇ ਫਿਰ ਚੱਲੀਏ। ਹੈਂ ਹੂੰ ਬਾਰਾਂ ਵੱਜ ਜਾਣੇ, ਅਜੇ ਪਰਕਰਮਾ ਹੀ ਕਰਨੀ।
ਬਾਰਾਂ ਵਜੇ ਜਾਣੇ ਫਿਰ। ਹੂੰ ਬਾਰਾਂ ਵਜੇ ਜਾਣੇ ਫਿਰ, ਕੋਈ ਦੁਪਹਿਰੇ ਲੱਗ ਜਾਣਾ।
ਚੱਲ ਫਿਰ ਅੱਡਾ। Waheguru ਆ ਜਾ, ਚੱਕ ਲੈ ਝੋਲਾ। ਕਿਵੇਂ ਬਣਿਆ? ਘੈਂਟ ਆ। ਸਾਨੂੰ ਤਾਂ ਵੀ ਲੱਗੀ ਪਿਆਸ, ਅਜੇ ਤਾਂ ਪੀਤਾ ਗੋਲੀ ਵਾਲਾ ਬੱਤਾ, ਲੈਮਨ ਸਕੰਜਵੀ। ਹੁਣ ਤਾਂ ਇਹੀ ਚੱਲਣੀ ਆ ਨਾ ਸੜਕਾਂ ਤੇ, ਬਸ ਇਹੀ ਪੀਣੀ ਆ ਤੇ ਜਦੋਂ ਪੀ ਲਈ ਫਿਰ ਤੇ ਆ ਪਿਆਸ ਫੇਰ ਲੱਗਣੀ ਲੱਗਣੀ। ਲਓ ਵੀ ਮਿੱਤਰੋ, ਗਰਮੀ ਬਹੁਤ ਜ਼ਿਆਦੇ ਆ, ਸਵੇਰੇ ਸਵੇਰੇ ਲੱਗਦੀ ਠੰਡ, ਉਹਦਾ ਲੋ ਵੱਜਦੀ ਆ। ਅਜੇ ਥੋੜੇ ਮੀਂਹ ਮੂੰਹ ਪਏ ਫਿਰ ਵੀ ਮੌਸਮ ਠੀਕ ਆ, ਪਰ ਜੇਠ ਮਹੀਨਾ ਥੋੜਾ ਜਿਹਾ ਔਖਾ ਹੀ ਕਰੂਗਾ ਲੋ ਲੂ ਵੱਲੋਂ। ਜੀ ਨਹੀਂ ਕਰਦਾ ਮੋਟਰਸਾਈਕਲ ਤੇ ਆਉਣ ਨੂੰ, ਐ ਪੈਰਾਂ ਨੂੰ ਸੇਕ ਪੈਂਦਾ। ਸੋ ਪਹੁੰਚ ਗਏ ਹਰੀਕੇ ਪੱਤਣ, ਇੱਥੇ ਮੱਥਾ ਟੇਕ ਕੇ ਨਾ ਸਿੱਧਾ ਘਰੇ ਹੀ ਚਲੇ ਜਾਣਾ ਅੱਜ। ਅੱਜ ਜੀ ਨਹੀਂ ਕਰਦਾ ਇੱਕ ਦੋ ਜਾਣੇ, ਇੱਕ ਉਹ ਵੀ ਸੰਗਤ ਹੈ ਨਹੀਂ, ਸੰਗਤ ਬਹੁਤ ਘੱਟ ਆਉਂਦੀ ਗਰਮੀ 'ਚ। ਇੱਥੇ ਵੀ ਮਾਹੌਲ ਠੀਕ ਹੀ ਆ।
ਆਸਾ ਲਗ ਜੀਤੈ ਜੀਉ ਮਨ ਤਨੇ ਤਾਨ ਸੁੰਦਰ ਨਾਮ ਹਰ ਭਗਤੀ ਲੈ ਜੀਉ।
ਲਓ ਵੀ ਮਿੱਤਰੋ, ਕਹਿੰਦੇ ਪ੍ਰਸ਼ਾਦਾ ਬਾਬੇ ਕਹਿੰਦੇ ਛਕੋ, ਛਕਣਾ ਹੀ ਪੈਣਾ ਕਹਿੰਦੇ। ਹੈਂ ਜੇ ਛਕਾਉਂਦੇ ਤਾਂ ਟੌਰ ਨਾਲ ਛਕਾਉਂਦੇ ਕਿ ਨਹੀਂ? ਨਹੀਂ ਛਕਾਉਂਦੇ ਤਾਂ ਨਹੀਂ, ਨਾਲ ਮਿੱਠਾ ਪਾਣੀ। ਆਹ ਸੇਵੀਆਂ, ਅੱਜ ਸੈਲਡ ਹੈ ਨਹੀਂ ਨਾ, ਸੈਲਡ ਦੀ ਗੱਲ ਓਕੇ। ਆਉਂ ਰੌਣਕ ਮੇਲਾ। ਲਓ ਬਈ ਗੰਮਾ ਕਹਿੰਦਾ ਕੋਕ ਦੀ ਪਾਰਟੀ ਹੋ ਜੀ। ਹੈਂ ਗੰਮੇ, ਤੇਰੇ ਵੱਲੋਂ ਕਿ ਮੇਰੇ ਵੱਲੋਂ?
ਜੇ ਮਰਜ਼ੀ ਕਰ ਲੈ ਭਈਆ ਕੋ।
ਨਹੀਂ, ਸਾਡਾ ਵੰਡਿਆ ਕੁਛ ਨਹੀਂ ਬਾਈ। ਤੇ ਆਹ ਵੇਲੋ ਮੁੱਦਕੀ ਆ ਗਏ ਆ, ਗਰਮੀ ਬਹੁਤ ਜ਼ਿਆਦਾ ਆ। ਹੁਣੇ ਆਪਾਂ ਤਲਵੰਡੀੋਂ ਚਾਹ ਪੀ ਕੇ ਆਏ ਆ ਤੇ ਤਲਵੰਡੀੋਂ ਚਾਹ ਪੀ ਕੇ ਤੇ ਹਲਾਂ ਦੀ ਦੇ ਕੇ ਆਏ ਆ ਸਾਈ, ਤੇ ਹਲ ਆਪਣੇ ਬਣ ਜਾਣਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਬਾਬੇ ਦੀ ਕਿਰਪਾ ਨਾਲ। ਤੇ ਹੁਣ ਕੋਕ ਪੀ ਲਈਏ ਤੇ ਫਿਰ ਪਿੰਡ ਨੂੰ ਚੱਲਦੇ ਆ ਤੇ ਘਰੇ ਜਾ ਕੇ ਮਿਲਦੇ ਆ। ਹੋਰ ਫਿਰ ਕਿਵੇਂ ਰਿਹਾ ਅੱਜ?
ਠੀਕ ਹੈ, ਵਧੀਆ।
ਗਰਮੀ ਬਹੁਤ ਆ ਨਾ?
ਗਰਮੀ ਤਾਂ ਫਿਰ ਹੈਗੀ, ਕਰੀਏ ਕੀ ਹੁਣ।
ਸਹੀ ਗੱਲ ਆ। ਲੈ ਪਾ ਠੰਡਾ ਸਾਫਾ ਬੰਨ ਕੇ ਉੱਤੇ ਐ ਮੜਾਸਾ ਮਾਰਿਆ, ਰੰਗ ਹੀ ਲਾਲ ਹੋਇਆ ਪਿਆ ਕਾਲਾ। ਹੁਣ ਤਾਂ ਰੰਗ ਕਾਲੇ ਹੀ ਹੋਣੇ ਆ ਨਾ, ਜਿਹੜੇ ਗਰਮ ਸੀ ਉਹ ਵੀ ਹੁਣ ਆ, ਜਿਹੜੇ ਮਾੜੇ ਮਾੜੇ ਗੋਰੇ ਸੀ ਉਹ ਵੀ ਕਾਲੇ ਹੋ ਜਾਣੇ ਆ।
ਆ ਵਧੀਆ।
ਹਾਂ, ਅੱਜ ਫਿਰ ਸ਼ਾਮ ਨੂੰ ਪਨੀਰੀ ਵਾਲਾ ਥਾਂ ਹੀ ਬਣਾ ਲਈਏ।
ਵੇਖ ਲਾਂਗੇ ਮੌਕਾ।
ਹੂੰ
ਪਹਿਲਾਂ ਮੈਂ ਤੂੜੀ ਦਾ ਵੇਖਣ ਘਰੇ ਜਾ ਕੇ ਆਇਆ ਉੱਠ ਵੇਖ ਲਾਂਗੇ ਆਥਣ।
ਆਇਆ ਤਾਂ ਕੰਮ ਔਖਾ ਹੀ ਆ ਸਾਡਾ, ਪਰ ਆਪਾਂ ਕੱਲ ਨੂੰ ਕੰਪਿਊਟਰ ਲਾਉਣਾ, ਦਸ ਮਿੰਟ ਮੁੜ ਆਉਣਾ, ਦੋ ਵਾਰੀ ਹਾਲੀ ਮਾਰਨੇ। ਲਓ ਬਈ ਮਿੱਤਰੋ, ਸੰਗਰਾਂਦ ਤੋਂ ਆ ਕੇ ਖੇਤ, ਕੱਲ ਨੂੰ ਕੰਪਿਊਟਰ ਕਿਰਾਇਆ ਲਵਾਉਣਾ ਤੇ ਪਨੀਰੀ ਵਾਲਾ ਥਾਂ ਜਿਹਾ ਬਣਾਉਣ ਆਏ ਸੀਗੇ। ਤੇ ਅੱਜ ਪਹਿਲੇ ਦਿਨ ਆਪਾਂ ਟਰੈਕਟਰ ਆਪਣਾ ਲਿਆ ਜੋੜ ਆ, ਇੰਨਾ ਕੁ ਆਪਾਂ ਵਾਹਤਾ, ਦੋਰ ਲਾਤੀ ਆ। ਹੁਣ ਇਹ ਚ ਕੱਲ ਨੂੰ ਕੰਪਿਊਟਰ ਕਿਰਾਇਆ ਮਰਾ ਕੇ ਤੇ ਪਨੀਰੀ ਵਾਲਾ ਥਾਂ ਬਣਾ ਦਿਆਂਗੇ। ਸੋ ਹੁਣੇ ਮੈਂ ਵਾਹ ਕੇ ਹਟਿਆ, vlog ਹੁਣ ਸ਼ੁਰੂ ਕੀਤਾ, ਪਹਿਲਾਂ ਮੈਨੂੰ ਯਾਦ ਹੀ ਭੁੱਲ ਗਿਆ, ਮੈਂ ਚਾਅ ਚਾਅ ਚ ਹੀ ਮੈਂ ਕਿਹਾ ਚੱਲ ਪਹਿਲਾਂ ਵਾਹਣ ਵਾਹ ਕੇ ਦੇਖਦੇ ਆ। ਨਹੀਂ ਬਈ ਓਕੇ ਆ ਫਿਲਹਾਲ, ਜਿੰਨਾ ਕੁ ਮੈਂ ਵਾਹਿਆ ਆ ਕਿਆਰਾ ਕੁ ਵਾਹ ਤਾ ਲੰਮਾ ਮੈਂ, ਇਹ ਚ ਹੁਣ ਜਿੰਨਾ ਥਾਂ ਆਪਾਂ ਬਣਾਉਣਾ ਹੋਇਆ ਬਣਾ ਲਾਂਗੇ। ਬਾਕੀ ਇੱਧਰ ਦੇਖਦੇ ਆ, ਵਾਹਣ ਆਪਣਾ ਬਣ ਗਿਆ ਵਧੀਆ। ਵੈਸੇ ਬਾਹਲਾ ਡੂੰਘਾ ਤਾਂ ਵਾਹੁਣਾ ਨਹੀਂ ਹੁੰਦਾ ਪਨੀਰੀ ਵਾਲਾ ਥਾਂ, ਬਾਕੀ ਮੈਨੂੰ ਲੱਗਦਾ ਵੀ ਮੇਰੇ ਤੋਂ ਡੂੰਘਾ ਜ਼ਿਆਦਾ ਤਾਂ ਨਹੀਂ ਵਿਆ, ਬਾਕੀ ਠੀਕ ਆ, ਵੱਲ ਨੂੰ ਕੰਪਿਊਟਰ ਕਿਰਾਇਆ ਮਰਾ ਦਿਆਂਗੇ। ਸੋ ਘੈਂਟ ਆ ਕੰਮ ਫਿਲਹਾਲ ਵਧੀਆ, ਟਰੈਕਟਰ ਨੇ ਰਿਸਪੌਂਸ ਚੰਗਾ ਦਿੱਤਾ। ਲੈਫਟ ਲੂਫਟ ਓਕੇ ਆ। ਹੁਣ ਆਪਾਂ ਲਾਉਨੇ ਗੇੜਾ। ਗੰਮਾ ਯਾਰ ਆਇਆ ਮੇਰੇ ਨਾਲ, ਮੈਂ ਕਿਹਾ ਵੀ ਨਾਲ ਚੱਲ ਮੇਰੇ।
ਬੰਦਾ ਹੋਰ ਆਉਂਦਾ ਸੀ, ਉਹ ਕਹਿੰਦਾ ਆਇਆ ਨਹੀਂ। ਮੈਂ ਲਵਲੀ ਤੇ ਮੈਂ ਕਿਹਾ ਚਲੋ ਨੂੰ ਆ ਚਲੀਏ।
<laughs> ਲਵਲੀ ਫੋਨ ਆਇਆ ਸੀ?
ਨੰਗਾ ਨਹੀਂ ਬੋਲਦੀ ਉਹ ਲਵਲੀ ਦਾ ਮੁੰਡਾ।
ਅੱਛਾ ਅੱਛਾ, ਮੈਂ ਨਹੀਂ ਦੇਖਿਆ ਧਿਆਨ। ਹਾਂ, ਮੁੰਡਾ ਤਾਂ ਲੰਘਿਆ ਸੀ, ਉਹ ਉੱਥੇ ਹੀ ਸੀਗਾ।
ਮੈਂ ਕਿਹਾ ਲਵਲੀ ਆ ਗਿਆ, ਉਹ ਨਹੀਂ ਆਇਆ ਜੀ ਨਾ।
ਲਓ ਵੀ ਅਸੀਂ ਕਿਹੜਾ ਇੰਨਾ ਵਾਹ ਤਾਂ ਹੁਣ ਕੰਮ ਡਨ। ਹੁਣ ਵੇਹਣੇ ਆ ਕੀ ਹਾਲ ਚਾਲ। ਥੋੜਾ ਵਾਹਣ ਕਰੜਾ, ਵਿੱਚੇ ਜੀ ਕਰਦਾ ਵਾਹ ਦਈਏ, ਵਿੱਚੇ ਨਾ ਜੀ ਕਰਦਾ ਵਾਹ ਦਈਏ। ਉਹ ਚੱਕ ਦਈਏ ਪਰਲਾ, ਮੈਂ ਤਾਂ ਕਹਿੰਦਾ ਕਹਿਰ ਲਾ ਦਈਏ। ਚੱਕ ਬਾਈ ਲਾਉਂਦਾ ਕਰਦਾ। ਲਓ ਬਈ ਮਿੱਤਰੋ, ਇੱਕ ਕਿੱਲਾ ਡੋਂਗਤਾ ਆਪਾਂ ਆਹ ਵਾਲਾ। ਕਿਵੇਂ ਰਿਹਾ ਕੰਮ?
ਠੀਕ ਆ ਬਾਈ।
ਘੈਂਟ ਆ। ਲਓ ਬਈ ਘੈਂਟ ਆ ਗੱਲਬਾਤ। ਹੁਣ ਚੱਲਦੇ ਆ, ਬਾਕੀ ਹੌਲੀ ਹੌਲੀ ਮਸਤ ਚਾਲ ਚਵਾ ਲਾਂਗੇ। ਉਧਰ ਥੋੜੇ ਡਲੇ ਉੱਠਦੇ ਸੀ, ਉਹ ਵੇਖਾਂਗੇ ਮੀਂਹ ਮੂੰਹ ਪੈ ਗਿਆ ਫਿਰ ਵਾਲਾਂਗੇ। ਤਾਂ ਸਹੀ ਭਰ ਗਿਆ ਨਾ। ਆਉਂਦਾ ਨਜ਼ਾਰਾ, ਆਉਂਦਾ ਨਜ਼ਾਰਾ। ਮੈਂ ਲਵਲੀ ਜਾਂਦਾ ਕਿਤੇ। ਚੱਕ ਲੈ ਚੱਕ।